ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਬੇਦ ਪੁਰਾਣ ਸੁਣੀਐ। ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਬੇਦ ਪੁਰਾਣ ਸੁਣੀਐ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹਰਿ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਿਉ ਕਿਆ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਉਠੋ ਭਾਈ, ਇਸ਼ਨਾਨ ਪਾਣੀ ਕਰੋ, ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਵਡੇਰੀ ਆਰਜਾ, ਦੂਜਾ ਸਾਹਿਬ ਆਵੈ ਚਿੱਤ। ਅੰਮ੍ਰਿਤ ਵੇਲੇ ਦਾ ਜਾਗਣ ਦੇ ਨਾਲ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਸੋ ਭਾਈ, ਭਾਗਾਂ ਵਾਲੇ ਜੀਵ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ ਤੇ ਭਾਗਾਂ ਵਾਲੇ ਜੀਵ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਨਾਮ ਬਾਣੀ ਸਿਮਰਨ ਦੀ ਦਾਤ ਪ੍ਰਾਪਤ ਕਰਦੇ। ਸੋ ਆਓ ਭਾਈ, ਸਾਨੂੰ ਸਤਿਗੁਰੂ ਜੀ ਨੇ ਮਾਨਸ ਦੇਹੀ ਮਨੁੱਖਾ ਜਨਮ ਦਿੱਤਾ ਹੈ। ਇਸ ਨੂੰ ਸਫਲਾ ਕਰਨ ਵਾਸਤੇ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ, ਬਾਣੀ ਸੁਣਨੀ, ਸੋ ਇਹ ਗੁਰਮੁਖ ਦੇ ਜੀਵਨ ਦੇ ਆਧਾਰ ਬਣਦਾ ਹੈ। ਸੋ ਅੱਜ ਦਾ ਸ਼ੁਭ ਦਿਹਾੜਾ 29 ਅਕਤੂਬਰ, ਦਿਨ ਬੁੱਧਵਾਰ ਹੈ। ਦੇਸੀ ਮਹੀਨਾ 13 ਕੱਤਕ ਹੈ। 29 ਅਕਤੂਬਰ ਦਿਨ ਬੁੱਧਵਾਰ ਤੇ ਦੇਸੀ ਮਹੀਨਾ ਭਾਈ 13 ਕੱਤਕ ਹੈ। ਅੰਮ੍ਰਿਤ ਵੇਲੇ ਦਾ ਟਾਈਮ ਠੀਕ 4 ਵੱਜ ਕੇ 15 ਮਿੰਟ ਹੋ ਚੁੱਕੇ ਨੇ। ਅੰਮ੍ਰਿਤ ਵੇਲੇ ਦਾ ਟਾਈਮ ਭਾਈ ਠੀਕ 4 ਵੱਜ ਕੇ 15 ਮਿੰਟ ਹੋ ਚੁੱਕੇ ਨੇ। ਸੋ ਅੱਜ ਦੀ ਜੋ ਪ੍ਰਭਾਤ ਫੇਰੀਆਂ ਆਪਣੀਆਂ ਚੱਲ ਰਹੀਆਂ ਹਨ, ਅੱਜ ਦੀ ਪ੍ਰਭਾਤ ਫੇਰੀ ਭਾਈ ਜੋ ਭਾਈ ਸੁਰਿੰਦਰ ਸਿੰਘ ਜੀ ਭਾਟੀਆ ਦੇ ਗ੍ਰਹਿ ਵਿਖੇ ਸੰਗਤ ਨੇ ਪਹੁੰਚਣਾ ਹੈ। ਦੁਬਾਰਾ ਫਿਰ ਬੇਨਤੀ ਹੈ, ਅੱਜ ਦੀ ਪ੍ਰਭਾਤ ਫੇਰੀ ਜਿਹੜੀ ਹੈ ਭਾਈ ਸੁਰਿੰਦਰ ਸਿੰਘ ਜੀ ਭਾਟੀਆ ਉਹਦੇ ਗ੍ਰਹਿ ਵਿਖੇ, ਤੇ ਜਿਹੜੀ ਦੂਜੀ ਪ੍ਰਭਾਤ ਫੇਰੀ ਹੈ ਉਹ ਭਾਈ ਸੁਖਦੇਵ ਸਿੰਘ ਜੀ ਮੱਟੂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣੀ। ਸੰਗਤ ਨੂੰ ਬੇਨਤੀ ਹੈ, ਕਿ ਦੋ ਘਰਾਂ ਦੇ ਵਿੱਚ ਜਾਣਾ ਹੈ ਸੰਗਤ ਨੇ, ਸੋ ਕਿਰਪਾ ਕਰੋ। ਤਕਰੀਬਨ 4:15 ਦਾ ਟਾਈਮ ਦਿੱਤਾ ਸੀ ਸੰਗਤ ਨੂੰ ਜਾਣ ਵਾਸਤੇ। ਸੋ 5-7 ਮਿੰਟ ਦੇ ਵਿੱਚ ਵਿੱਚ ਸੰਗਤ ਨੂੰ ਬੇਨਤੀ, ਗੁਰਦੁਆਰਾ ਸਾਹਿਬ ਪਹੁੰਚੋ। ਜਿਹੜੀਆਂ ਸੰਗਤਾਂ ਪ੍ਰਭਾਤ ਫੇਰੀ ਦੇ ਨਾਲ ਜਾਂਦੀਆਂ ਨੇ, ਸੋ ਕਿਰਪਾ ਕਰਕੇ ਰਸਤੇ ਦੇ ਵਿੱਚ ਨਾਮ ਜਪਦੇ, ਸਿਮਰਨ ਕਰਦੇ, ਇਹਨਾਂ ਗੁਰਮੁਖਾਂ ਦੇ ਗ੍ਰਹਿ ਵਿਖੇ ਜਾ ਕੇ ਸੰਗਤ ਦੇ ਰੂਪ ਵਿੱਚ ਅਰਦਾਸ ਬੇਨਤੀ ਕਰਕੇ ਵਡਭਾਗੇ ਬਣੀਏ। ਸੋ ਆਓ, ਸੰਗਤ ਨੂੰ ਬੇਨਤੀ ਹੈ ਭਾਈ, ਅੱਜ ਪ੍ਰਭਾਤ ਫੇਰੀ ਜਿਹੜੀ ਹੈ ਉਹ ਤਕਰੀਬਨ ਥੋੜ੍ਹਾ ਜਿਹਾ ਜਲਦੀ ਤੋਰਨ ਦੀ ਕੋਸ਼ਿਸ਼ ਕਰਨੀ ਹੈ ਸੰਗਤ ਨੇ। ਸੋ ਇਸ ਕਰਕੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।